ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਕੱਲ੍ਹ ਪੈ ਗਿਆ ਮੀਂਹ, ਥੋੜ੍ਹੀ ਜਿਹੀ ਗਰਮੀ ਤੋਂ ਮਿਲੇਗੀ ਰਾਹਤ ਸਾਰਿਆਂ ਨੂੰ ਅਤੇ ਮੀਂਹ ਪੈਣ ਦੇ ਨਾਲ ਚਿਹਰੇ 'ਤੇ ਕਿਸਾਨਾਂ ਦੇ ਰੌਣਕਾਂ। ਲਓ ਇੱਧਰ ਘਰ ਘਰ ਵਾਲੀ ਵੀ ਬਾਹਰ ਬਹਿ ਕੇ ਰੋਟੀ ਖਾਂਦੀ, ਕਹਿੰਦੀ ਅੱਜ ਏ ਸੀ ਨਹੀਂ, ਅੱਜ ਕੂਲਰ ਮੂਹਰੇ ਬਹਿ ਬਹਿਣਾ ਕਹਿੰਦੀ ਅੱਜ। ਲਓ ਜੀ, ਆਪਾਂ ਜਾਣਾ ਸੀ ਪ੍ਰੋਗਰਾਮ 'ਤੇ ਪੀਰ ਮੁਹੰਮਦ ਪਿੰਡ ਨੇੜੇ ਜੀਰਾ, ਅਤੇ ਆਪਾਂ ਪਹੁੰਚ ਗਏ ਜੀ ਬੰਗਿਆਂ ਤੋਂ ਹੁੰਦੇ ਹੋਏ ਜੰਡਿਆਲਾ, ਜੰਡਿਆਲਾ ਤੋਂ ਨਕੋਦਰ, ਨਕੋਦਰ ਤੋਂ ਮਸੀਆਂ ਹੁੰਦੇ ਹੋਏ ਜੀ ਪਿੰਡ ਪੀਰ ਮੁਹੰਮਦ। ਲਓ ਜੀ, ਖਾ ਕੇ ਇੱਥੇ ਭਟੂਰੇ 'ਤੇ ਪਹੁੰਚ ਗਏ ਜੀ। ਉੱਥੇ ਪ੍ਰੋਗਰਾਮ ਚੱਲ ਰਿਹਾ ਸੀਗਾ, ਕਲਾਕਾਰ ਲੱਗੇ ਹੋਏ ਸੀਗੇ ਅਤੇ ਬਾਈ ਪੰਮਾ ਡੂਮੇਵਾਲ ਹਾਲੇ ਪਿੱਛੇ ਆ ਰਹੇ ਸੀ ਕਿਉਂਕਿ ਸਾਡਾ ਟਾਈਮ ਸੀਗਾ ਢਾਈ ਵਜੇ ਦਾ। ਅਤੇ ਲਓ ਜੀ, ਇੱਧਰ ਇੱਕ ਦੁਗਾਣਾ ਜੋੜੀ ਅਤੇ ਇੱਕ ਬਾਬਾ ਜੀ ਤੂੰਬੀ ਵਾਲੇ, ਉਹਨਾਂ ਨੇ ਪੂਰਾ ਫਨ ਕੀਤਾ। ਅਤੇ ਜਿਹੜੀ ਉੱਥੇ ਜਗ੍ਹਾ ਸੀਗੀ ਉਹ ਬਹੁਤ ਵਧੀਆ, ਉੱਥੇ ਆਲੇ ਦੁਆਲੇ ਦਰੱਖਤ ਲੱਗੇ ਹੋਏ ਸਨ ਪੂਰੇ ਅਤੇ ਪੂਰਾ ਫਨ ਆ ਰਿਹਾ ਸੀਗਾ। ਗਰਮੀ ਤੋਂ ਵੀ ਛੁਟਕਾਰਾ ਮਿਲਿਆ ਉੱਥੇ। ਅਤੇ ਇੱਧਰ ਕਲਾਕਾਰ ਠਾਹ ਦੇ ਠਾਹ ਕਲਾਕਾਰ ਚੜ੍ਹਿਆ ਪਿਆ ਸੀਗਾ। ਅਤੇ ਉਸ ਤੋਂ ਬਾਅਦ ਬਾਈ ਸਿੱਧਾ ਐਂਟਰੀ ਕਰਾਉਣੀ ਸੀ ਆਪਾਂ ਪੂਰੇ ਦੋ ਵਜੇ ਅਤੇ ਬਾਈ ਪੰਮਾ ਡੂਮੇਵਾਲ ਜੀ ਪਹੁੰਚ ਚੁੱਕੇ। ਬਾਈ ਪੰਮਾ ਡੂਮੇਵਾਲ ਸਾਹਿਬ।
ਸਾਧੂ ਦੀ ਕਮਾਈ ਬੋਲਦੀ। ਹਾਂਜੀ, ਅੱਜ ਕੱਲ੍ਹ ਦਾ ਵੈਸੇ ਕੌੜਾ ਸੱਚ ਹੈ, ਸੱਚ ਨੂੰ ਸੁਣਨਾ ਥੋੜ੍ਹਾ ਜਿਹਾ ਔਖਾ ਹੈ, ਕਿਉਂਕਿ ਜਿੱਥੋਂ ਬੰਦੇ ਨੇ ਕੋਈ ਚੰਗੀਆਂ ਗੱਲਾਂ ਤੋਂ ਜੀਵਨ ਜਾਂਚ ਲੈਣੀ ਹੁੰਦੀ ਹੈ, ਸਾਡੀ ਬਦਕਿਸਮਤੀ ਰਹੀ, ਉੱਥੋਂ ਬੰਦਾ ਭੱਜਦਾ ਆ। ਤੇ ਜਿੱਥੇ ਕਲਯੁਗ ਵਰਤ ਰਿਹਾ ਹੋਵੇ ਉੱਦਾਂ ਦੀਆਂ ਮੇਲਿਆਂ 'ਚ ਦੇਖੀ ਤਾਂ ਕਈ ਵਾਰ ਜਿਹੜੇ ਦਈਏ ਦੁੱਧ ਪੀ ਕੇ ਜਿਹੜੀ ਗਾਂ
ਛੱਡੀ ਹੋਵੇ,
ਮੂੰਹ ਚੱਕ ਕੇ ਗੋਤ ਨਾ ਲਿਖ ਦਈਏ, ਓਏ ਜਿਹੜੀ ਸਹੁਰਿਆਂ ਨੇ ਦਿੱਤੀ
ਗੱਡੀ ਹੋਵੇ,
ਉਸ ਧੀ ਨੂੰ ਧੀ ਨੂੰ ਤਾਨਾ ਕਦੇ ਮਾਰੀਏ ਨਾ, ਓਏ ਜਿਹੜੀ ਧੀ ਦਾਜ ਪਿੱਛੇ
ਛੱਡੀ ਹੋਵੇ,
ਉਸ ਗਾਲ ਨੂੰ ਗੱਲ ਹੀ ਸਮਝ ਲਖਿਆ, ਓਏ ਜਿਹੜੀ ਪਿੱਠ ਪਿੱਛੇ ਹਾਸੇ ਵਿੱਚ
ਕੱਢੀ ਹੋਵੇ,
ਬਹੁਤੀ ਹਾਂਜੀ ਹਾਂਜੀ ਕਰਨੇ ਵਾਲਾ, ਬਹੁਤੀ ਹਾਂਜੀ ਹਾਂਜੀ ਕਰਨੇ ਵਾਲਾ ਚੰਗਾ ਨਹੀਂ ਹੁੰਦਾ। ਆ ਮੈਲੇ ਕੱਪੜਿਆਂ ਵਾਲਾ, ਮੈਲੇ ਕੱਪੜਿਆਂ ਵਾਲਾ ਵੀ ਕੋਈ ਗੰਦਾ ਨਹੀਂ ਹੁੰਦਾ। ਬਿਨਾ ਬਿਨਾ ਮਿੱਠੀ ਬੋਲੀ ਤੇ ਕੋਈ ਵੀ ਧੰਦਾ ਨਹੀਂ ਹੁੰਦਾ, ਤੇ ਬਿਨਾ ਦੌਣ ਤੋਂ ਲਖਿਆ ਅੱਜ ਕੱਲ੍ਹ।
ਨਹੀਂ ਹੁੰਦਾ।
ਇੱਕ ਦੂਜੇ ਨੂੰ ਵੇਖ ਨੀ, ਪੀ ਕੇ ਖੌਰੂ ਪਾਈ ਦਾ ਨੀ, ਲੜ ਕੇ ਵਿਖਾਈ ਦਾ ਨੀ, ਹਾਸਾ ਬਣੇ ਜੱਗ ਦਾ।
ਓ ਹਾਸਾ ਬਣੇ ਜੱਗ ਦਾ, ਹਾਸਾ ਬਣੇ ਜੱਗ ਦਾ, ਹਾਸਾ ਬਣੇ ਜੱਗ ਦਾ।
ਮੀਆਂ ਬੀਬੀ ਲੜ ਲਈਏ, ਰਾਜੀਨਾਮਾ ਕਰ ਲਈਏ, ਉੱਚੀ ਨੀਵੀਂ ਜਰ ਲਈਏ, ਮਾਣ ਰਹੇ ਸਭ ਦਾ।
ਮਾਣ ਰਹੇ ਸਭ ਦਾ, ਮਾਣ ਰਹੇ ਸਭ ਦਾ, ਮਾਣ ਰਹੇ ਸਭ ਦਾ।
ਮੋਢਿਆਂ ਤੋਂ ਥੁੱਕੀਏ ਨਾ, ਬਿਨਾਂ ਗੱਲੋਂ ਝੁਕੀਏ ਨਾ, ਸੱਚ ਕਹਿਣੋਂ ਰੁਕੀਏ ਨਾ, ਜੋ ਵੀ ਹੁੰਦਾ ਹੋ ਜਾਵੇ।
ਆ ਜੋ ਵੀ ਹੁੰਦਾ ਹੋ ਜਾਵੇ, ਜੋ ਵੀ ਹੁੰਦਾ ਹੋ ਜਾਵੇ, ਜੋ ਵੀ ਹੁੰਦਾ ਹੋ ਜਾਵੇ।
ਆ ਸਮਾਂ ਨਹੀਂਓ ਰੁਕਦਾ ਤੇ ਯੋਧਾ ਨਹੀਂਓ ਲੁਕਦਾ, ਆ ਸੂਰਜ ਨਹੀਂ ਛੁਪਦਾ ਜੇ ਬੱਦਲੀ ਲਕੋ ਲਵੇ।
ਬੱਦਲੀ ਲਕੋ ਲਵੇ, ਬੱਦਲੀ ਲਕੋ ਲਵੇ, ਬੱਦਲੀ ਲਕੋ ਲਵੇ।
ਖੇਤੀਬਾੜੀ ਧੰਦਾ ਚੰਗਾ ਤੇ ਨਰੋਗ ਬੰਦਾ ਚੰਗਾ, ਰਾਤੀ ਹੱਥ ਡੰਡਾ ਚੰਗਾ, ਕੱਲੇ ਗਹਿਰੇ ਜਾਣ ਨੂੰ।
ਕੱਲੇ ਗਹਿਰੇ ਜਾਣ ਨੂੰ, ਕੱਲੇ ਗਹਿਰੇ ਜਾਣ ਨੂੰ, ਕੱਲੇ ਗਹਿਰੇ ਜਾਣ ਨੂੰ।
ਵਾਧੂ ਜ਼ਹਿਰ ਲਿਆਈ ਦਾ ਨੀ, ਘਰ ਚ ਟਿਕਾਈ ਦਾ ਨੀ, ਬੱਚੇ ਹੱਥ ਫੜਾਈ ਦਾ ਨੀ, ਮੌਤ ਦੇ ਸਮਾਨ ਨੂੰ।
ਆ ਮੌਤ ਦੇ ਸਮਾਨ ਨੂੰ, ਮੌਤ ਦੇ ਸਮਾਨ ਨੂੰ, ਮੌਤ ਦੇ ਸਮਾਨ ਨੂੰ।
ਜੀ ਕਚਹਿਰੀਆਂ 'ਚ ਇੱਦਾਂ ਇੱਦਾਂ ਕਰਦਾ। ਮੈਂ ਗਾਉਣ ਆਇਆ ਪ੍ਰਬੰਧਕ ਵੀਰਾਂ ਤੋਂ, ਮੇਰੇ ਭਰਾਵਾਂ ਨੇ ਮੈਨੇਜਮੈਂਟ ਨੇ ਪੈਸੇ ਪਹਿਲੇ ਲੈ ਲਏ ਸਟੇਜ ਚੜ੍ਹਨ ਤੋਂ ਪਹਿਲਾਂ। ਜਦੋਂ ਘਰੋਂ ਤੁਰੇ ਸੀ ਵੀਰਿਆਂ ਨੂੰ ਫੋਨ ਕੀਤਾ, ਭਾਈ ਜੇ ਮੀਂਹ ਪੈ ਗਿਆ ਅਸੀਂ ਪੰਦਰਾਂ ਜਣੇ ਆ, ਫੀਸ ਤੁਹਾਨੂੰ ਦੇਣੀ ਪਊਗੀ। ਬਾਈ ਜੀ ਹੋਰੀ ਕਹਿੰਦੇ ਆ ਜਾਓ। ਆ ਮੇਰੇ ਵੀਰ ਸਾਹਮਣੇ ਬੈਠੇ, ਪੰਜਾਬ ਪੁਲਿਸ 'ਚ ਮਹੀਨਾ ਹੁੰਦਾ ਹੈ ਤੇ ਪੇ ਮਿਲਦੀ ਹੈ। ਤੁਹਾਡੇ ਚੋਂ ਕੋਈ ਸਰਕਾਰੀ ਟੀਚਰ ਹੈ, ਪੇ ਮਿਲਦੀ ਹੈ ਮਹੀਨਾ ਹੋਣ ਤੋਂ ਬਾਅਦ, ਮੀਂਹ ਚੱਲੇ ਹਨੇਰੀ ਚੱਲੇ। ਇੱਕ ਜ਼ਿਮੀਂਦਾਰ ਐਸਾ ਆ, ਮਜ਼ਦੂਰ ਲਾਉਣ ਵਾਲੇ ਉਹਨਾਂ ਨੂੰ ਵੀ ਉਹਨਾਂ ਨੇ ਪੇ ਲੈਣੀ ਹੈ ਤੁਹਾਤੋਂ ਲਾ ਕੇ। ਇੱਕ ਜ਼ਿਮੀਂਦਾਰ ਹੈ ਜਿਹਨੇ ਚਾਲੀ ਚਾਲੀ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਹਜ਼ਾਰ ਨੂੰ ਠੇਕੇ ਤੇ ਲੈ ਕੇ ਤੇ ਫਿਰ ਛੇ ਮਹੀਨੇ ਪੁੱਤਾਂ ਵਾਂਗੂ ਫਸਲ ਨੂੰ ਪਾਲ ਕੇ ਉਸ ਦਿਨ ਦਾ ਇੰਤਜ਼ਾਰ ਕਰਨਾ ਜਿਸ ਦਿਨ ਫਸਲ ਵੱਢਣੀ ਹੈ। ਫਸਲ ਵੱਢ ਹੋਣੀ ਕਿ ਨਹੀਂ ਵੱਢ ਹੋਣੀ ਇਹ ਮਾਲਕ ਨੂੰ ਪਤਾ ਕਿ ਗੜੇ ਪੈਣੇ ਉਸ ਦਿਨ। ਸਾਡਾ ਜ਼ਿਮੀਂਦਾਰਾਂ ਦਾ ਸੱਚ ਕੁਝ ਹੋਰ ਸੀ, ਪਰ ਗੀਤਾਂ 'ਚ ਗੀਤਾਂ ਵਾਲਾ ਜੱਟ ਜਿਹੜਾ ਬੜਕਾ ਮਾਰਦਾ ਉਹ ਬਾਰਾਂ ਹਜ਼ਾਰ ਅੱਠ ਸੌ ਪਿੰਡ ਨੇ ਪੰਜਾਬ ਦੇ, ਉਹ ਸਮਝ ਨਹੀਂ ਲੱਗਦਾ ਉਹ ਜੱਟ ਰਹਿੰਦੇ ਕਿੱਥੇ ਆ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੱਕ ਸਾਨੂੰ ਜਾਤਾਂ ਚੋਂ ਵਹਿਮਾਂ ਭਰਮਾਂ ਚੋਂ ਕੱਢਣ ਦੇ ਲਈ ਕਿ ਮਾਨਸ ਕੀ ਜਾਤ ਸਭ ਹੈ ਏਕ ਹੈ ਪਹਿਚਾਨਬੋ, ਕੰਮ ਦੇ ਆਧਾਰ ਤੇ ਜਾਤਾਂ ਦਾ ਵਰਗੀਕਰਨ ਹੋਇਆ ਸੀ। ਪਰ ਸਾਡੀ ਬਦਕਿਸਮਤੀ ਹੈ ਕਿ ਅੱਜ ਵੀ ਉੱਥੇ ਹੀ ਖੜੇ ਆ, ਅੱਜ ਵੀ ਜਾਤਾਂ ਤੇ ਆਧਾਰ ਤੇ ਬੰਦੇ ਨੂੰ ਉੱਚਾ ਨੀਵਾਂ ਦੇਖਿਆ ਜਾਂਦਾ। ਉਹ ਵੱਧ ਯੋਗਦਾਨ ਮੈਨੂੰ ਇਦਾਂ ਲੱਗਦਾ ਕਈ ਕਲਾਕਾਰ ਭਰਾਵਾਂ ਦਾ ਜਿਹੜੇ ਜੱਟ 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 ਦੁਹਾਈ ਪਾਈ ਜਾਂਦੇ। ਲੋੜ ਖੂਨ ਦੀ ਪੈ ਜਾਏ ਬੰਦਾ ਜਾਤ
ਜਾਤ ਨਹੀਂ ਪੁੱਛਦਾ,
ਆਖਰ ਨੂੰ ਤੇ ਖਾਲੀ ਹੱਥ ਹੀ
ਗਏ ਸਿਕੰਦਰ ਨੇ।
ਆਪਣੇ ਟਾਈਮ ਚ ਰਾਜ ਜਿਨ੍ਹਾਂ ਨੇ ਓਏ ਲੁੱਟੇ ਵੇਖੇ ਨੇ।
ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਰੀਤ ਦੀਆਂ, ਦੁਨੀਆ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਮਹਿਲਾਂ ਵਾਲੇ ਖਾਨ ਗੋਲੀਆਂ
ਦੀਆਂ
ਵਾਲੇ ਬਿਨਾਂ
ਸੁੱਤੇ ਵੇਖੇ ਨੇ।
ਬੋਲੇ ਹੱਸ ਕੇ ਤੇ ਕੁੜੀ ਖਰਾਬ ਲੱਗੇ, ਭੈਣ ਆਪਣੀ ਲੱਗੇ। ਆਹ ਕੌੜਾ ਸੱਚ ਹੈ। ਗੀਤਾਂ 'ਚ ਵੀ ਗਾਣਾ ਸੌਖਾ, ਕੁੜੀਆਂ ਨੂੰ ਪੁਰਜੇ ਪਟੋਲੇ, ਦਾਰੂ ਦੀ ਬੋਤਲ, ਤੇ ਜਦੋਂ ਆਪਣੀ ਘਰ ਜੰਮੀ ਧੀ ਜਵਾਨ ਹੁੰਦੀ ਉਦਣ ਪਤਾ ਲੱਗਦਾ ਕਿਹੜੇ ਭਾਅ ਪੈਣੀ ਹੈ। ਪੈਸੇ ਬੇਸ਼ੱਕ ਇਕੱਠੇ ਕਰ ਲਓ, ਪੈਸੇ ਕਿਸੇ ਕੋਲ ਜਿੰਨੇ ਮਰਜ਼ੀ ਹੋਣ, ਸਿਆਣੇ ਕਹਿੰਦੇ ਕੱਫਣ ਨੂੰ ਜੇਬ ਹੈ ਨਹੀਂ। ਅਰਬਾਂ ਵਾਲੇ ਦਾ ਵੀ ਮੁਸਲਿਮ ਧਰਮ 'ਚ ਤਾਂ ਕਹਿ ਸਕਦੇ ਸਾਢੇ ਤਿੰਨ ਹੱਥ ਮਿਲਦਾ ਕਿ ਕਬਰ 'ਚ ਛੱਡਿਆ ਜਾਂਦਾ। ਉਹ ਸਾਡੀ ਤਾਂ ਉੱਥੇ ਵੀ ਉਹ ਵੀ ਹੈ ਨਹੀਂ, ਉੱਥੇ ਵੀ ਜਿਹੜਾ ਚਾਰ ਪੰਜ ਕਿੱਲੋ ਇਕੱਠਾ ਹੁੰਦਾ ਸਾਡੇ ਕੀਰਤਪੁਰ ਸਾਹਿਬ ਇਕੱਠਾ ਕਰਕੇ ਪਾ ਦਿੰਦੇ। ਕਹਿੰਦਾ ਆ ਪਈ ਤੇਰੀ ਆਕੜ, ਆ ਪਿਆ ਹੰਕਾਰ, ਆ ਪਿਆ ਤੇਰਾ ਬੈਂਕ ਬੈਲੈਂਸ, ਆ ਬਣ ਗਿਆ। ਜਿੱਦਣ ਜੰਮਿਆ ਸੀ ਢਾਈ ਤਿੰਨ ਕਿੱਲੋ ਮਿਲਿਆ ਸੀ ਸਰੀਰ, ਤੇ ਆ ਹੁਣ ਆ ਕੋਲੇ ਤੇਰੇ ਚੱਕ ਕੇ ਉਹ ਵੀ ਉੱਥੇ। ਸੋ ਆਪਣੀ ਅਸਲੀਅਤ ਤੋਂ ਕਦੇ ਨਾ ਭੱਜੀਏ। ਬਸ ਸਾਡਾ ਸਾਰਿਆਂ ਦਾ ਮਰਨਾ ਸੱਚ ਹੈ। ਬਸ ਜੇ ਇਹੀ ਯਾਦ ਰਵੇ ਤਾਂ ਛੋਟੀ ਛੋਟੀ ਗੱਲ ਪਿੱਛੇ ਇੱਥੇ ਸਕਾ ਭਰਾ ਭਰਾ ਨੂੰ ਕਤਲ ਕਰ ਰਿਹਾ ਵੱਟਾਂ ਪਿੱਛੇ, ਤੇ ਸਕੇ ਜੰਮੇ ਵੇ ਆਪਣਿਆਂ ਨੂੰ ਧੋਖਾ ਦੇ ਰਹੇ ਆ। ਮਹਾਰਾਜ ਮਿਹਰ ਕਰੇ, ਦਇਆ ਕਰੇ। ਭੈਣ ਆਪਣੀ ਲੱਗੇ ਗੰਗਾ ਜਲ ਵਰਗੀ ਓ, ਹੋਵੇ ਕਿਸੇ ਦੀ ਤਾਂ ਲਖਿਆ ਸ਼ਰਾਬ
ਕਹਿੰਦੇ।
ਦੱਬ ਕੇ। ਮੋੜੀ ਬੇ ਮੋੜੀ ਬਾਬਾ,
ਓਏ ਚੱਕਵੀਂ ਮੰਡੀਰ ਨੂੰ,
ਮੋੜੀ ਬੇ ਮੋੜੀ ਬਾਬਾ,
ਓਏ ਚੱਕਵੀਂ ਮੰਡੀਰ ਨੂੰ,
ਓਏ ਪੀ ਪੀ ਸਮੇਗਾ ਪੀ ਪੀ ਕੇ ਚਿੱਟੇ ਹੋਏ ਸ਼ਾਨੀ ਕਰਦੇ ਆ ਸਰੀਰ ਨੂੰ। ਮੋੜੀ ਬੇ ਮੋੜੀ ਬਾਬਾ,
ਆਓ ਚੱਕਵੀਂ ਮੰਡੀਰ ਨੂੰ,
ਮੋੜੀ ਬੇ ਮੋੜੀ ਬਾਬਾ,
ਆਓ ਚੱਕਵੀਂ ਮੰਡੀਰ ਨੂੰ, ਮੋੜੀ ਓ।
ਮੋੜੀ ਬੇ ਮੋੜੀ।
ਸਿੰਘ ਪਾਉਂਦਾ। ਜਦੋਂ ਪਤਾ ਹੈ ਕਿ ਚਾਰ ਪੈਸੇ ਬੈਂਕ 'ਚ ਉਹ ਹੈ ਤੁਹਾਡੇ ਹੀ ਹੈ, ਪਰ ਉਹਨਾਂ ਨੂੰ ਹੈ ਵੀ ਕਦੇ ਨਾ ਕਦੇ ਵਾਹ ਵਾਸਤਾ ਪੈ ਸਕਦਾ ਯਾਰ, ਉਹ ਤੁਹਾਨੂੰ ਅਦਬ ਵੀ ਮਿਲੂ, ਸਤਿਕਾਰ ਵੀ ਮਿਲੂ, ਸਾਰਾ ਕੁਝ ਮਿਲੂਗਾ। ਪੈਸੇ ਚਲੇ ਗਏ, ਸਕੇ ਭਰਾ ਭਰਾਵਾਂ ਤੋਂ ਪਾਸਾ ਵੱਟਦੇ ਆ। ਓਰੀਜਨਲ ਓਰੀਜਨਲ ਹੈ, ਸੱਚ ਹੈ। ਬਾਪੂ ਤੁਰ ਗਏ ਭਲੇ ਜ਼ਮਾਨੇ, ਰਹਿ ਗਏ ਗੀਜਿਆਂ ਨਾਲ ਯਾਰਾਨੇ। ਜੱਗ ਤੇ ਬਾਰ-ਬਾਰ ਨੀ, ਜੱਗ ਤੇ ਬਾਰ-ਬਾਰ ਨੀ, ਬਾਬਾ ਨਾਨਕ ਤੇ ਮਰਦਾਨੇ ਸਾਰੀ ਠੱਗ ਦੁਨੀਆ। ਅੱਜ ਦਾ ਲੱਗੇ, ਅੱਜ ਦਾ ਲੱਗੇ ਵੇਚ ਦਿੰਦੀ, ਦਾ ਲੱਗੇ ਵੇਚ ਦਿੰਦੀ ਰੱਬ ਦੁਨੀਆ।
ਲੱਗੇ ਵੇਚ ਦਿੰਦੀ ਰੱਬ ਦੁਨੀਆ ਓਏ,
ਦਾ ਲੱਗੇ ਵੇਚ ਦਿੰਦੀ
ਰੱਬ ਦੁਨੀਆ।
ਘਰ ਦੀ ਲੜਾਈ ਦਾ। ਜਿੱਥੇ ਨਾ ਇੱਜ਼ਤ ਹੋਵੇ, ਜਿੱਥੇ ਨਾ ਇੱਜ਼ਤ ਹੋਵੇ, ਉੱਥੇ ਨਹੀਂ ਜਾਈਦਾ,
ਜਿੱਥੇ ਨਾ ਇੱਜ਼ਤ ਹੋਵੇ,
ਉੱਥੇ ਨਹੀਂ ਜਾਈਦਾ,
ਜਿੱਥੇ ਨਾ ਇੱਜ਼ਤ ਹੋਵੇ।
ਜਾ ਪੰਜਾਬ ਦੇ ਆ, ਠਹਿਰ ਜਾ ਪੰਜਾਬ ਦੇ ਆ। ਸ਼ਹੀਦ ਊਧਮ ਸਿੰਘ ਦੂਸਰੀ ਕਤਾਰ 'ਚ ਬੈਠਾ ਹੈ, ਵਾਰੀ ਦੀ ਉਡੀਕ ਕਰ ਰਿਹਾ ਕਿ ਜਨਰਲ ਡਾਇਰ ਕਦੋਂ ਸਟੇਜ ਤੇ ਆਵੇ, ਮਾਈਕ ਤੇ ਆਵੇ ਤੇ ਇਹਦੇ ਲੋਕਾਂ ਸਾਹਮਣੇ ਮੈਂ ਇੱਕੀ ਸਾਲ ਦਾ ਚੱਕਿਆ ਕਰਜ਼ਾ ਵਿਦ ਵਿਆਜ ਵਾਪਸ ਕਰਾਂ। ਜਦੋਂ ਜਨਰਲ ਡਾਇਰ ਦੀ ਵਾਰੀ ਆਈ, ਜਨਰਲ ਡਾਇਰ ਨੇ ਵੀ ਗੱਲ ਇੱਥੋਂ ਸ਼ੁਰੂ ਕੀਤੀ। ਉਹ ਕਹਿੰਦਾ ਮੈਂ ਉਹ ਆ, ਭਾਰਤ ਦੇਸ਼ 'ਚ ਇੱਕ ਸਟੇਟ ਹੈ ਪੰਜਾਬ, ਪੰਜਾਬ 'ਚ ਇੱਕ ਉਹਨਾਂ ਦੀ ਪੂਜਣ ਵਾਲੀ ਥਾਂ ਗੋਲਡਨ ਟੈਂਪਲ, ਉਹਦੇ ਕੋਲ ਜਲਿਆਂ ਵਾਲਾ ਬਾਗ। ਵਿਦਰੋਹ ਲਈ ਇਕੱਠੇ ਹੋਏ ਹਜ਼ਾਰਾਂ ਪੰਜਾਬੀਆਂ ਤੇ ਮੈਂ ਗੋਲੀਆਂ ਚਲਾਈਆਂ, ਮੈਂ ਲਾਸ਼ਾਂ ਨਾਲ ਖੂਹ ਭਰੇ, ਮੈਂ ਖੂਨ ਦੀਆਂ ਨਦੀਆਂ ਵਹਾਈਆਂ, ਮੈਂ ਮਾਵਾਂ ਦੀਆਂ ਗੋਦੀਆਂ ਚੋਂ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਇਸ ਕਰਕੇ ਨਹੀਂ ਛੱਡੇ ਕਿ ਇਹ ਸੱਪ ਦੇ ਬੱਚੇ ਨੇ, ਯਾਦ ਰੱਖਣਗੇ ਰਹਿੰਦੀ ਦੁਨੀਆ ਤੱਕ ਅੰਗਰੇਜ਼ੀ ਸਾਮਰਾਜ ਦੇ ਵਿਰੁੱਧ ਕਦੇ ਬਗਾਵਤ ਨਹੀਂ ਕਰਨਗੇ। ਇਸ ਕਰਕੇ ਮੈਂ ਮਾਵਾਂ ਦੇ ਬੱਚੇ ਵੀ ਗੋਲੀਆਂ ਰਾਹੀਂ ਲੰਘਾਏ। ਸ਼ਾਇਦ ਅਜੇ ਸ਼ਹੀਦ ਊਧਮ ਸਿੰਘ ਕਾਰਵਾਈ ਲੇਟ ਪਾਉਂਦਾ, ਪਰ ਜਦੋਂ ਸ਼ਹੀਦ ਊਧਮ ਸਿੰਘ ਦੇ ਕੰਨਾਂ 'ਚ ਇਹ ਗੱਲ ਪਈ ਕਿ ਮੈਂ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਵੀ ਨਾ ਛੱਡੇ, ਉਹ ਸ਼ਹੀਦ ਊਧਮ ਸਿੰਘ ਦੇ ਡੌਲੇ ਭਰ ਗਏ। ਸ਼ਹੀਦ ਊਧਮ ਸਿੰਘ ਦੀਆਂ ਅੱਖਾਂ 'ਚ ਖੂਨ ਉਤਰਿਆ, ਉਹ ਯੋਧਾ ਆਪਣੇ ਆਪ ਤੋਂ ਬਾਹਰ ਹੋ ਗਿਆ। ਕੁਰਸੀ ਤੋਂ ਛਾਲ ਮਾਰ ਕੇ ਅਡਵੈਰ ਮੂਹਰੇ ਖੜ ਕੇ ਆ ਕਿਤਾਬ ਚੋਂ ਪਿਸਟਲ ਵੈਰੀ ਵੱਲ ਕੱਢ ਕੇ ਕਰਕੇ ਕੀ ਕਹਿੰਦਾ ਹੈ? ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ,
ਠਹਿਰ ਜਾ ਪੰਜਾਬ ਦੇ ਵੈਰੀਆ।
ਸਹਿ ਜਾ ਪੰਜਾਬ ਦੇ ਵੈਰੀਆ,
ਸੁੱਤਾ ਜਾਈ ਨਾ ਤੂੰ ਗੋਲੀਆਂ ਆਈ ਗੋਲੀ ਤੇ ਸਵਾਦ
ਲਾ ਕੇ, ਤੂੰ ਵੀ ਵੇਖ ਲੈ, ਵੇਖ ਲੈ।
ਤਿੰਨ ਛੱਡੀਆਂ ਟਰੈਵਲ
ਦਬਾ ਕੇ।
ਲਓ ਜੀ, ਪ੍ਰੋਗਰਾਮ ਹੋ ਗਿਆ ਖਤਮ ਤੇ ਪ੍ਰੋਗਰਾਮ ਵਾਲੇ ਨੇ ਸ਼ਰਦਾਈ ਬਣਾ ਕੇ ਦਿੱਤਾ, ਭੰਡ ਵਾਲਾ ਪਿਆ ਬਣਾਉਣਾ ਕੰਮ ਤੇ ਇੱਧਰ ਪੂਰਾ ਨਜ਼ਾਰਾ ਵੱਜਿਆ ਪਿਆ। ਭੰਡਾਂ ਨੂੰ ਪੰਮੇ ਭਾਈ ਨੇ ਦਿੱਤਾ ਪੰਜ ਸੌ ਰੁਪਇਆ। ਕਹਿੰਦੇ ਨਾ ਨਾ ਬਾਈ ਜੀ, ਵੱਡਾ ਨੋਟ ਲੈਣਾ। ਵੱਡਾ ਹੁਣ ਪਤੰਦਰੋਂ ਕਿੰਨਾ ਕੁ ਲੈਣਾ? ਦੋ ਹਜ਼ਾਰ ਦੇ ਦਈਏ ਤੁਹਾਨੂੰ? ਦੋ ਹਜ਼ਾਰ ਦਾ ਨੋਟ ਹੀ ਬੰਦ ਹੋ ਗਿਆ। ਨਾ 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 ਨਾ, ਇਹ ਨਹੀਂ ਮੰਨੇ ਜੀ। ਚਲੋ ਪੰਮੇ ਬਾਈ ਨੇ ਦਿੱਤਾ ਪੰਜ ਸੌ ਰੁਪਈਆ ਤੇ ਆਪਾਂ ਉੱਥੋਂ ਤੁਰ ਪਏ ਤੇ ਬੜੀ ਮੁਸ਼ਕਲ ਨਾਲ ਭੰਡਾਂ ਤੋਂ ਛੜਾਈ ਜਾਣ ਤੇ ਪੰਮਾ ਭਾਈ ਕਹਿੰਦਾ ਕੋਈ ਨਹੀਂ, ਚੰਗਾ ਫਿਰ ਫਿਰ ਮਿਲਾਂਗੇ। ਲਓ ਜੀ, ਮੇਲੇ ਦੀ ਹੋ ਗਈ ਸਮਾਪਤੀ, ਸਾਰੇ ਆਪਣੇ ਆਪਣੇ ਜਾਣ ਲੱਗ ਪਏ ਘਰਾਂ ਨੂੰ। ਆਪਾਂ ਵੀ ਗੱਡੀ 'ਚ ਬਹਿ ਕੇ ਤੇ ਆਪਾਂ ਪਹੁੰਚ ਗਏ ਜੀ ਫਗਵਾੜੇ। ਫਗਵਾੜੇ ਆ ਕੇ ਆਪਾਂ ਇੱਕ ਖਾਧਾ ਰੋਲ ਤੇ ਆਪਾਂ ਪਹੁੰਚ ਗਏ ਜੀ ਬੰਗਿਆਂ। ਬੰਗਿਆਂ ਪਹੁੰਚ ਕੇ ਤੇ ਬੰਦੇ ਸਾਰੇ ਖੁਸ਼ ਸੀਗੇ, ਭੁੱਖ ਬਹੁਤ ਲੱਗੀ ਸੀ ਸਾਰਿਆਂ ਨੂੰ ਤੇ ਆਪਣੇ ਆਪਣੇ ਘਰਾਂ ਲਈ ਰਵਾਨਾ ਹੋਣਾ ਸੀਗਾ। ਲਓ ਜੀ, ਬੰਗਿਆਂ ਪਹੁੰਚ ਕੇ ਤੇ ਆਪਣੇ ਆਪਣੀ ਗੱਡੀ ਚੱਕੀ, ਆਪਣਾ ਆਪਣਾ ਚੱਕਿਆ ਮੋਟਰਸਾਈਕਲ ਤੇ ਆਪਾਂ ਚੱਲ ਗਏ ਆਪਣੇ ਘਰ ਨੂੰ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ ਨਵੇਂ ਕੰਸੈਪਟ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you very much.